ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਾਂ ਬਣਾ ਰਹੇ ਹਾਂ ਜੀ, ਹਰਮਨ ਕਹਿੰਦਾ ਮੈਂ ਕੁਛ ਮਿੱਠਾ ਖਾਣਾ ਹੈ ਹਨਾ, ਤੇ ਆਪਾਂ ਬਣਾ ਰਹੇ ਸੀਗੇ, ਫਰਿੱਜ ਦੀ ਨਾ ਉਹ ਆਵਾਜ਼ ਆ ਰਹੀ ਸੀ, ਤਾਂ ਕਰਕੇ ਮੈਂ ਜਿਹੜਾ ਸੁੱਚ ਆ ਉਹਦਾ ਆਫ ਕਰਤਾ। ਆਪਾਂ ਜਿਹੜਾ ਵੀਡੀਓ ਆ ਬਣਾ ਕੇ ਆਪਾਂ ਫਿਰ ਫਰਿੱਜ ਨੂੰ ਲਾ ਦਾਂਗੇ, ਠੀਕ ਹੈ ਜੀ। ਤੇ ਆਪਾਂ ਬਣਾ ਰਹੇ ਸੀਗੇ ਅੱਜ ਸੂਜੀ ਦੇ ਲੱਡੂ ਹਨਾ। ਹਰਮਨ ਕਹਿੰਦਾ ਮੰਮਾ ਮੈਂ ਕੁਛ ਮਿੱਠਾ ਖਾਣਾ। ਟਾਈਮ ਹੋ ਚੁੱਕਿਆ ਜੀ ਸਾਢੇ ਚਾਰ, ਸਾਢੇ ਚਾਰ ਹੋ ਚੁੱਕੇ ਨੇ ਟਾਈਮ, ਤੇ ਆਪਾਂ ਬਣਾ ਰਹੇ ਹਾਂ ਸੂਜੀ ਦੇ ਲੱਡੂ, ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਨਾਲ ਨਾਲ ਹੀ ਮੈਂ ਵੀਡੀਓ ਬਣਾ ਲੈਂਦੀ ਹਾਂ ਹਨਾ। ਤੇ ਆਪਾਂ ਪਹਿਲੀ ਵਾਰ ਟਰਾਈ ਕਰ ਰਹੇ ਹਾਂ ਸੂਜੀ ਦੇ ਲੱਡੂ ਵੀ ਕਿਵੇਂ ਬਣਨਗੇ, ਤੇ ਆਪਾਂ ਨਾਲ ਨਾਲ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਾਂਗੇ ਵੀ ਕਿਵੇਂ ਬਣਾ ਰਹੇ ਹਾਂ ਆਪਾਂ ਲੱਡੂ, ਠੀਕ ਹੈ ਜੀ। ਆਪਾਂ ਜਿਹੜੀ ਸੂਜੀ ਆ ਇਹ ਛਾਣ ਲਈ ਹੈਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਵਧੀਆ ਵਧੀਆ ਕਮੈਂਟ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਹਾਂ, ਉਧਰ ਡੌਗੀ ਬਰਾਂਡੇ 'ਚ ਖੜਾ ਸਾਡਾ, ਉਹ ਮੇਰੇ ਕੰਨੀ ਦੇਖੀ ਜਾਂਦਾ। ਹਾਂ ਕਿ ਹਜੇ ਤਾਂ ਮੈਂ ਮਿੱਠਾ ਕੁਛ ਨਹੀਂ ਬਣਾਇਆ ਹੈਗਾ, ਬਣਾਉਂਗੀ, ਕਿਉਂਕਿ ਜਦੋਂ ਕਦੇ ਵੀ ਅਸੀਂ ਕੋਈ ਚੂਰੀ ਵਗੈਰਾ ਜਾਂ ਕੋਈ ਮਿੱਠਾ ਬਣਾਉਂਦੇ ਹਾਂ ਹਨਾ, ਉਹਨੂੰ ਸਾਡੇ ਡੌਗੀ ਦੇ ਮਿੱਠੇ ਦੀ ਖੁਸ਼ਬੂ ਆ ਜਾਂਦੀ ਹੈ। ਹੁਣ ਉਹਨੂੰ ਇਹ ਲੱਗਿਆ ਹੋਇਆ ਵੀ ਰਸੋਈ ਦੇ ਵਿੱਚ ਆ ਤੇ ਕੁਛ ਨਾ ਕੁਛ ਬਣਾਉਂਦੇ ਹੋਣਗੇ ਹਨਾ, ਉਹ ਬਹਿ ਗਿਆ ਉਹ ਬਰਾਂਡੇ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਬਣਾ ਰਹੇ ਹਾਂ ਸੂਜੀ ਦੇ ਲੱਡੂ। ਸੂਜੀ ਹੈ ਜਿਹੜੀ ਮੈਂ ਉਹ ਛਾਣ ਕੇ ਰੱਖ ਲਈ ਆ। ਉੱਧਰ ਇੱਕ ਗਲਾਸ ਲੈ ਲਿਆ ਆਪਾਂ ਨੇ ਦੁੱਧ ਜੀ। ਤੇ ਆਪਾਂ ਜਿਹੜੀ ਸੂਜੀ ਆ ਉਹ ਮੈਂ ਤੁਹਾਨੂੰ ਦਿਖਾਉਣੀ ਆ। ਜਿਹੜੀ ਸੂਜੀ ਆ, ਆਹ ਕੌਲੀ ਆ ਜਿਹੜੀ ਆਪਾਂ ਡੇਢ ਕੌਲੀ ਆ ਜਿਹੜੀ ਮਿਣ ਕੇ ਹਨਾ ਪਾ ਲਈ ਆ, ਆਹ ਸੂਜੀ ਛਾਣ ਲਈ, ਠੀਕ ਹੈ ਜੀ। ਇੱਕ ਗਲਾਸ ਦੁੱਧ ਦਾ ਲਿਆ ਤੇ ਇਹਦੇ ਵਿੱਚ ਜਿਹੜੀ ਚੀਨੀ ਆ ਉਹ ਮਿੱਠੇ ਦੇ ਹਿਸਾਬ ਨਾਲ ਪਾਵਾਂਗੇ, ਜਿਵੇਂ ਜਿਵੇਂ ਜਿਹਦੀ ਫੈਮਿਲੀ ਮਿੱਠਾ ਜਿੰਨਾ ਕੁ ਖਾਂਦੀ ਆ ਹਨਾ, ਉਹਦੇ ਹਿਸਾਬ ਨਾਲ ਆਪਾਂ ਮਿੱਠਾ ਪਾ ਲਾਂਗੇ ਇਹਦੇ ਵਿੱਚ, ਠੀਕ ਹੈ ਜੀ। ਤੇ ਚਲੋ ਆਪਾਂ ਹੁਣ ਬਣਾਉਣਾ ਇਹਨਾਂ ਨੂੰ ਕਰਦੇ ਹਾਂ ਸ਼ੁਰੂ ਲੱਡੂਆਂ ਨੂੰ। ਜਿਹੜੀ ਸੂਜੀ ਆ ਨਾ, ਇਹਨੂੰ ਮੈਂ ਇਹਦੇ ਵਿੱਚ ਪਾ ਲੂੰਗੀ। ਦੁੱਧ ਆ ਜਿਹੜਾ ਮੇਰਾ ਇਹ ਉਬਾਲੀ ਵਾਲਾ ਦੁੱਧ ਲੈਤਾ ਹੋਇਆ ਜੀ। ਆਪਾਂ ਜਿਹੜਾ ਦੁੱਧ ਆ ਉਹ ਗਰਮ ਨਹੀਂ ਇਹਦੇ ਵਿੱਚ ਪਾਉਣਾ ਹੈਗਾ ਹਨਾ। ਜਦੋਂ ਆਪਾਂ ਇਹ ਸੂਜੀ ਦੇ ਵਿੱਚ ਪਾਉਣਾ ਤਾਂ ਗਰਮ ਦੁੱਧ ਨਹੀਂ ਪਾਉਣਾ, ਠੰਡਾ ਦੁੱਧ ਪਾਉਣਾ ਉਬਾਲੀ ਦੇ ਕੇ, ਠੀਕ ਹੈ ਜੀ। ਮੇਰਾ ਮਾਰਨਿੰਗ ਦਾ ਉਬਾਲੀ ਦੇ ਕੇ ਰੱਖਿਆ ਹੋਇਆ ਸੀਗਾ ਦੁੱਧ, ਤਾਂ ਕਰਕੇ ਜੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਂਦੇ ਹਾਂ ਹੁਣ। ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ।
ਕਿਉਂਕਿ ਸੂਜੀ ਹੈ ਜਿਹੜੀ ਇਹ ਬਹੁਤ ਜ਼ਿਆਦਾ ਫੁੱਲ ਜਾਂਦੀ ਹੈ ਹਨਾ, ਤਾਂ ਕਰਕੇ ਆਪਾਂ ਨੇ ਪਹਿਲਾਂ ਹੀ ਦੁੱਧ ਦੇ ਵਿੱਚ ਉਹ ਕਰਕੇ ਨਾ ਵੀ ਜਿਹੜੀ ਵੀ ਇਹਨੇ ਆਪਣਾ ਸੂਜੀ ਨੇ ਫੁੱਲਣਾ ਹੋਊਗਾ ਫੁੱਲ ਜੂਗੀ। ਦੁੱਧ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਸੂਜੀ ਨੂੰ ਦੁੱਧ ਦੇ ਵਿੱਚ ਰੱਖਤਾ। ਆਪਾਂ ਹੁਣ ਇਹਨੂੰ ਪੰਜ ਦਸ ਮਿੰਟਾਂ ਲਈ ਰੱਖ ਦਾਂਗੇ, ਕਿਉਂਕਿ ਜਿੰਨਾ ਕਿ ਇਹਨੇ ਫਲਾਵਟ ਦੇ ਵਿੱਚ ਸੂਜੀ ਨੇ ਆਉਣਾ ਹੋਊਗਾ ਆ ਜਾਊਗੀ। ਠੀਕ ਹੈ ਜੀ। ਤੇ ਇਦੋਂ ਬਾਅਦ ਦੇ ਵਿੱਚ ਹੀ ਆਪਾਂ ਕੜਾਹੀ ਰੱਖਦੇ ਹਾਂ ਉੱਧਰ, ਇਹਨਾਂ ਦਸ ਮਿੰਟ ਲਈ ਰੱਖ ਦਾਂਗੇ ਇਹਨੂੰ। ਚਲੋ ਜੀ, ਹੁਣ ਮੈਂ ਇਹਨੂੰ ਰੱਖਦੀ ਹਾਂ ਢੱਕ ਕੇ। ਦਸ ਮਿੰਟਾਂ ਲਈ ਰੱਖਣੀ ਹੈ ਇਹ ਢੱਕ ਕੇ। ਜਿਹੜੀ ਉਹ ਚਾਹੀਦੀ ਆਪਾਂ ਨੂੰ ਮੋਟੇ ਉਹਦੇ ਵਾਲੀ ਹਨਾ, ਪਤਲਾ ਫਰਾਈ ਪੈਨ ਨਹੀਂ ਚਾਹੀਦਾ ਹੈਗਾ, ਮੋਟੇ ਉਹਦੇ ਵਾਲੀ ਚਾਹੀਦੀ ਹੈ ਜੀ। ਨੀਚੋਂ ਜਿਹੜੀ ਮਤਲਬ ਮੋਟਾ ਹੋਵੇ ਹਨਾ, ਮੋਟੀ ਹੋਵੇ ਕੜਾਹੀ ਆਪਣੀ, ਉਹ ਚਾਹੀਦੀ ਆਪਾਂ। ਚਲੋ ਜਿਹੜਾ ਦੇਸੀ ਘਿਓ ਆ ਉਹ ਆਪਾਂ ਪਾ ਲਿਆ ਹਨਾ, ਦੋ ਚਮਚੇ ਘਿਓ ਦੇ ਪਾਉਣੇ ਨੇ। ਠੀਕ ਹੈ ਜੀ। ਤੇ ਜਿਹੜਾ ਆਪਣਾ ਆਹ ਕੀਤਾ ਸੀਗਾ ਆਪਾਂ ਨੇ, ਆਹ ਹੋ ਗਿਆ ਤਿਆਰ, ਕਿਉਂਕਿ ਜਿੰਨੀ ਕੁ ਸੂਜੀ ਨੇ ਫੁੱਲਣਾ ਸੀਗਾ ਸੂਜੀ ਉਨੀ ਹੀ ਫੁੱਲ ਗਈ ਹੈ। ਠੀਕ ਹੈ ਜੀ। ਜਿਹੜਾ ਗੈਸ ਆ ਆਪਾਂ ਨੇ ਉਹ ਡਿਮ ਕਰਕੇ ਰੱਖਣਾ ਬਿਲਕੁਲ। ਜਿਹੜਾ ਗੈਸ ਆ ਨਾ ਉਹ ਬਹੁਤ ਡਿਮ ਤੇ ਹੀ ਰੱਖਣਾ ਮਤਲਬ ਆਪਾਂ ਨੇ। ਤੇ ਹੁਣ ਆਪਾਂ ਇਹ ਜਿਹੜੀ ਚੀਜ਼ ਆ ਆਪਣਾ ਇਹ ਜਿਹੜਾ ਸੂਜੀ ਦਾ ਘੋਲ ਆ ਇਹ ਵਧੀਆ ਬਣ ਕੇ ਉਹ ਹੋ ਗਿਆ, ਇਹਨੂੰ ਆ ਜਿਹੜਾ ਆਪਾਂ ਇਹਦੇ ਵਿੱਚ ਪਾ ਦਾਂਗੇ। ਠੀਕ ਹੈ ਜੀ। ਕਿਉਂਕਿ ਇਹ ਆਪਾਂ ਨੂੰ ਪਤਾ ਵੀ ਸੂਜੀ ਹੈ ਜਿਹੜੀ ਇਹ ਫੁੱਲਦੀ ਬਹੁਤ ਹੁੰਦੀ ਹੈ ਹਨਾ, ਤਾਂ ਹੀ ਆਪਾਂ ਪਹਿਲਾਂ ਦੁੱਧ ਦੇ ਵਿੱਚ ਘੋਲ ਬਣਾ ਕੇ ਰੱਖਤਾ ਸੀ ਵੀ ਜਿੰਨੀ ਕੁ ਫੁੱਲਣੀ ਹੋ ਫੁੱਲ ਜੂਗੀ। ਦੁੱਧ ਵੀ ਉਸ ਹਿਸਾਬ ਦੇ ਨਾਲ ਪਾਉਣਾ, ਇੰਨਾ ਜ਼ਿਆਦਾ ਨਹੀਂ ਘੋਲ ਆ ਜਿਹੜਾ ਪਤਲਾ ਨਹੀਂ ਕਰਨਾ ਹੈਗਾ, ਦੇਖ ਕੇ ਹਿਸਾਬ ਜਿਹਦਾ ਕਰਨਾ। ਜਿਹੜਾ ਆਪਾਂ ਨੂੰ ਇਹ ਹੈ ਨਾ ਇਹ ਖੁਰਚਣਾ, ਇਹ ਫੇਰਦਾ ਹੀ ਜਿਹੜਾ ਘਿਓ ਹੈ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸੂਜੀ ਨੂੰ ਹਨਾ। ਲਗਾਤਾਰ ਹੀ ਆਪਾਂ ਨੂੰ ਡਿਮ ਗੈਸ ਕਰਕੇ ਫੇਰ ਆਹ ਕਰਨਾ ਪਊਗਾ, ਖੁਰਚਣਾ ਫੇਰਨਾ ਪਊਗਾ ਇਹਦੇ ਵਿੱਚ ਕੜਾਹੀ ਦੇ ਵਿੱਚ, ਕਿਉਂਕਿ ਨਹੀਂ ਇਹ ਨੀਚੇ ਲੱਗਦੀ ਰਹਿੰਦੀ ਆ, ਭੁੰਨ ਜੂਗੀ ਇਹ।
ਤੇ ਜਿਹੜਾ ਕਲਰ ਆ ਸੂਜੀ ਦਾ ਉਹ ਬਹੁਤ ਅੱਗੇ ਨਾਲੋਂ ਥੋੜ੍ਹਾ ਜਿਹਾ ਫਰਕ ਪੈ ਗਿਆ, ਬਰਾਊਨ ਹੋ ਰਿਹਾ। ਤੇ ਮੈਂ ਜਿਹੜਾ ਗੈਸ ਸੀਗਾ ਨਾ ਥੋੜ੍ਹਾ ਜਿਹਾ ਤੇਜ਼ ਕਰ ਲਿਆ ਸੀ, ਡਿਮ ਨਹੀਂ ਸੀਗਾ, ਹੁਣ ਥੋੜ੍ਹਾ ਜਿਹਾ ਤੇਜ਼ ਕਰ ਲਿਆ ਸੀਗਾ, ਠੀਕ ਹੈ ਜੀ। ਇਹਦੇ ਵਿੱਚ ਕੜਛੀ ਦੀ ਵੀ ਜ਼ਰੂਰਤ ਪੈਂਦੀ ਹੈ, ਖੁਰਚਣੇ ਦੀ ਵੀ, ਕਿਉਂਕਿ ਜਦੋਂ ਸ਼ੁਰੂ ਸ਼ੁਰੂ ਆਪਾਂ ਨੂੰ ਖੁਰਚਣੇ ਦੇ ਵਿੱਚ ਐਵੇਂ ਆ ਨੀਚੇ ਨਾ ਲੱਗ ਜੇ ਇਹ, ਠੀਕ ਹੈ ਜੀ। ਕੜਛੀ ਨਾਲ ਇਹ ਹੁੰਦਾ ਹੈਗਾ ਵੀ ਜਿਹੜੀ ਮੈਂ ਆਹ ਦੇਖੋ ਐਵੇਂ ਹੋਇਆ ਪਿਆ ਹਨਾ, ਇਹਨੂੰ ਭੰਨਣਾ ਪੈਂਦਾ ਚੰਗੀ ਤਰ੍ਹਾਂ, ਬਰੀਕ ਕਰਨਾ ਪੈਂਦਾ ਹੈ। ਜਦੋਂ ਇਹ ਚੰਗੀ ਤਰ੍ਹਾਂ ਉਹ ਹੋ ਗਿਆ ਨਾ, ਬਰਾਊਨ ਹੋ ਗਿਆ, ਫਿਰ ਆਪਾਂ ਥਾਲੀ ਦੇ ਵਿੱਚ ਥਾਲੀ ਦੇ ਵਿੱਚ ਕੱਢ ਦਾਂਗੇ ਇਹਨੂੰ ਠੰਡਾ ਹੋਣਾ। ਜਿੰਨੇ ਟਾਈਮ ਦੇ ਵਿੱਚ ਇਹ ਠੰਡਾ ਹੋਊਗਾ ਆਪਣਾ ਸੂਜੀ ਦਾ ਉਹ, ਓਨੇ ਟਾਈਮ ਦੇ ਵਿੱਚ ਆਪਾਂ ਆਹ ਦੇਖੋ ਇਹ ਚੀਨੀ ਆ, ਚੀਨੀ ਆ ਜਿਹੜੀ ਬਹੁਤ ਜ਼ਿਆਦਾ ਮੋਟੀ ਆ, ਇਹਨੂੰ ਆਪਾਂ ਮਿਕਸੀ ਦੇ ਵਿੱਚ ਉਹ ਕਰ ਲਾਂਗੇ ਬਰੀਕ, ਠੀਕ ਹੈ ਜੀ। ਓਨੇ ਟਾਈਮ ਦੇ ਵਿੱਚ ਜਿਹੜਾ ਆਪਣਾ ਸੂਜੀ ਦਾ ਹੈਗਾ ਇਹ ਠੰਡਾ ਹੋ ਜਾਊਗਾ। ਹਰਮਨ ਦੀ ਜਿਹੜੀ ਸੂਜੀ ਦੇ ਲੱਡੂ ਉਹ ਕੱਲ੍ਹ ਪਰਸੋਂ ਦੇ ਹੀ ਕਹਿ ਰਿਹਾ, ਕਹਿੰਦੇ ਮੰਮੀ ਸੂਜੀ ਦੇ ਲੱਡੂ ਬਣਾ ਦਿਓ। ਇਹ ਹਰਮਨ ਨੂੰ ਉਹ ਹੋ ਜਾਊਗਾ ਹਨਾ ਵੀ ਮੈਨੂੰ ਸੂਜੀ ਦੇ ਲੱਡੂ ਬਣਾ ਕੇ ਦੇ ਤੇ ਹਰਮਨ ਦੀ ਡਿਮਾਂਡ ਆ ਜਿਹੜੀ ਸੂਜੀ ਦੇ ਲੱਡੂਆਂ ਦੀ ਉਹ ਪੂਰੀ ਹੋ ਜਾਊਗੀ। ਤੇ ਮੈਂ ਕਿਹਾ ਨਾਲ ਨਾਲ ਚਲੋ ਮੈਂ ਆਹ ਬਣਾ ਲੈਂਦੀ ਹਾਂ ਹਨਾ, ਆਪਣਾ ਵਲੌਗ ਵੀ ਬਣਾ ਲੂੰਗੀ। ਹੁਣ ਥੋੜ੍ਹਾ ਜਿਹਾ ਵੀ ਮੈਂ ਪਹਿਲਾਂ ਨਾਲੋਂ ਵੀ ਗੈਸ ਆ ਜਿਹੜਾ ਵੱਧ ਕਰ ਲਿਆ, ਕਿਉਂਕਿ ਜਿਹੜੇ ਸੂਜੀ ਦੇ ਲੱਡੂ ਨੇ ਇਹ ਵੀਹ ਪੱਚੀ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੇ ਨੇ। ਚਲੋ ਜੀ, ਜਿਹੜੀ ਸੂਜੀ ਆ ਉਹ ਆਪਣੀ ਬਰਾਊਨ ਹੋ ਗਈ ਆ ਭੁੰਨ ਕੇ, ਤੇ ਹੁਣ ਆਪਾਂ ਇਹਨੂੰ ਸੂਜੀ ਨੂੰ ਇਹ ਥਾਲ ਦੇ ਵਿੱਚ ਕੱਢ ਲਾਂਗੇ, ਠੰਡੀ ਹੋਣ ਲਈ ਰੱਖ ਦਾਂਗੇ। ਆਹ ਦੇਖੋ ਜੀ, ਜਿਵੇਂ ਪਹਿਲਾਂ ਉਹ ਹੋ ਗਏ ਸੀਗੇ ਹਨਾ, ਹੁਣ ਉਹ ਸਾਰੇ ਆਪਾਂ ਨੂੰ ਨਾਲ ਦੀ ਨਾਲ ਕੜਛੀ ਤੇ ਖੁਰਚਣਾ ਫੇਰਦੇ ਰਹਿਣਾ ਚਾਹੀਦਾ ਕੜਾਹੀ ਦੇ ਵਿੱਚ, ਤਾਂ ਕਰਕੇ ਜਿਹੜੀਆਂ ਗੱਠਾਂ ਨੇ ਉਹ ਨਹੀਂ ਪੈਂਦੀਆਂ ਹੈਗੀਆਂ, ਠੀਕ ਹੈ ਜੀ। ਆਹ ਦੇਖੋ ਕਿੰਨਾ ਸੋਹਣਾ ਹੋ ਗਿਆ ਨਾ, ਭੁੱਜ ਕੇ ਕੱਲੀ ਕੱਲੀ ਹੋ ਗਈ ਸੂਜੀ। ਚਲੋ ਜੀ, ਇਹਨੂੰ ਹੁਣ ਆਪਾਂ ਕੱਢ ਲੈਂਦੇ ਹਾਂ ਥਾਲੀ ਦੇ ਵਿੱਚ। ਇਹਨੂੰ ਮੈਂ ਠੰਡਾ ਹੋਣਾ ਨਾ ਪੱਖੇ ਨੀਚੇ ਰੱਖ ਕੇ ਆਉਂਦੀ ਹਾਂ, ਗਰਮੀ ਹੈ, ਗਰਮੀ ਦੇ ਵਿੱਚ ਤਾਂ ਆਪਾਂ ਨੂੰ ਹਨਾ ਪੱਖੇ ਦੇ ਨੀਚੇ ਹੀ ਰੱਖਣਾ ਪਊਗਾ। ਹਾਂਜੀ, ਹੁਣ ਜਿਹੜੀ ਚੀਨੀ ਆਪਾਂ ਉਹ ਮਿਕਸੀ ਦੇ ਵਿੱਚ ਉਹ ਕਰ ਲਾਂਗੇ, ਠੀਕ ਹੈ ਜੀ।
ਚਲੋ ਜੀ, ਇਹ ਹੋ ਗਿਆ ਹੁਣ ਠੰਡਾ। ਜਿਹੜੀ ਚੀਨੀ ਆ ਉਹ ਆਪਣੇ ਹਿਸਾਬ ਨਾਲ ਪਾ ਲਾਂਗੇ, ਜਿੰਨਾ ਕੁ ਆਪਾਂ ਨੂੰ ਮਿੱਠਾ ਚਾਹੀਦਾ, ਹਨਾ, ਕਿਉਂਕਿ ਜ਼ਿਆਦਾ ਗਰਮ ਦੇ ਵਿੱਚ ਚੀਨੀ ਆਪਾਂ ਨਹੀਂ ਪਾਉਣੀ, ਨਹੀਂ ਤਾਂ ਫਿਰ ਚੀਨੀ ਆ ਜਿਹੜੀ ਆਪਾਂ ਨੂੰ ਪਤਾ ਪਾਣੀ ਛੱਡ ਜਾਂਦੀ ਆ, ਹਨਾ। ਥੋੜ੍ਹੀਆਂ ਸੀਗੀਆਂ ਮੇਰੇ ਕੋਲ ਦਾਖਾਂ, ਉਹ ਪਾ ਲਈਆਂ ਮੈਂ। ਜਿਹੜਾ ਇਹ ਆ ਨਾ ਮੈਨੂੰ ਥੋੜ੍ਹਾ ਜਿਹਾ ਸੁੱਕਾ ਲੱਗਦਾ, ਤਾਂ ਕਰਕੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਾ ਦੁੱਧ ਪਾ ਲੂੰਗੀ। ਦੁੱਧ ਵੀ ਪਾ ਸਕਦੇ ਹਾਂ ਜੇ ਆਪਾਂ ਨੂੰ ਲੱਗੇ ਵੀ ਸੁੱਕਾ ਜਿਹਾ, ਹਨਾ, ਆਪਾਂ ਦੁੱਧ ਵੀ ਪਾ ਸਕਦੇ ਹਾਂ, ਨਹੀਂ ਫਿਰ ਆਪਾਂ ਦੇਸੀ ਘਿਓ ਵੀ ਪਾ ਸਕਦੇ ਹਾਂ ਇਹਦੇ ਵਿੱਚ, ਕਿਉਂਕਿ ਮੈਂ ਤਾਂ ਇਹਦੇ ਵਿੱਚ ਦੁੱਧ ਹੀ ਪਾ ਰਹੀ ਹਾਂ, ਠੀਕ ਹੈ ਜੀ। ਚੰਗੀ ਤਰ੍ਹਾਂ ਇਹਨੂੰ ਹੱਥ ਨਾਲ ਉਹ ਕਰ ਲੈਣਾ। ਆਪਾਂ ਡਰਾਈ ਫਰੂਟ ਵਗੈਰਾ ਜਿਵੇਂ ਬਦਾਮ, ਕਾਜੂ, ਮਗਜ਼ ਵਗੈਰਾ ਵੀ ਪਾ ਸਕਦੇ ਹਾਂ, ਬਟ ਇਹ ਸਰਦੀਆਂ ਦੇ ਵਿੱਚ ਚੱਲ ਜਾਂਦਾ ਇੰਨਾ ਉਹ ਡਰਾਈ ਫਰੂਟ। ਹੁਣ ਹੈਗੀ ਹੈ ਜੀ ਗਰਮੀ, ਤਾਂ ਕਰਕੇ ਆਪਾਂ ਨਹੀਂ ਪਾਇਆ ਇੰਨਾ ਕੁਛ, ਥੋੜ੍ਹੀ ਜਿਹੀਆਂ ਦਾਖਾਂ ਹੀ ਪਾਈਆਂ ਨੇ। ਚਲੋ ਜੀ, ਇਹਦੇ ਵਿੱਚ ਆਪਾਂ ਚੀਨੀ ਕਰ ਲਈਏ ਚੰਗੀ ਤਰ੍ਹਾਂ ਮਿਕਸ, ਕਿਉਂਕਿ ਹਰਮਨ ਦੀ ਇੱਛਾ ਸੀ ਜਿਹੜੀ ਖਾਣ ਦੀ ਵੀ ਹਾਂ ਸੂਜੀ ਦੇ ਲੱਡੂ ਖਾਣੇ ਨੇ, ਚਲੋ ਜਵਾਕ ਨੂੰ ਹੁੰਦਾ। ਠੀਕ ਹੈ ਜੀ। ਹੁਣ ਚੁੰਨੀ ਚੀਨੀ ਹੈ ਜਿਹੜੀ ਫਟਾਫਟ ਆਪਾਂ ਰਲਾ ਲਈ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਵੱਟਦੇ ਹਾਂ ਤੇ ਮੈਂ ਪਲੇਟ ਲੈ ਲਾਂ ਇੱਕ।
ਦੇਖੋ ਜੀ, ਲੱਡੂ ਹੋ ਗਏ ਬਣ ਕੇ ਤਿਆਰ। ਆਪਾਂ ਥੋੜੇ ਜਿਹੇ ਹੀ ਬਣਾਏ ਨੇਗੇ ਤੇ ਇਹਨਾਂ ਦਾ ਟੇਸਟ ਆ ਜਿਹੜਾ ਹਰਮਨ ਦੇਖੂਗਾ ਜੀ, ਤੇ ਹਰਮਨ ਕਰੂਗਾ ਇਹਨਾਂ ਦਾ ਟੇਸਟ ਕਿਵੇਂ ਦੇ ਬਣੇ ਨੇ।
ਓਏ, ਆ ਦੇਖਿਆ,
ਆਪਾਂ ਤਾਂ ਪਹਿਲੇ ਕਿਵੇਂ ਦੇ ਬਣੇ ਨੇ,
ਥੋੜਾ ਜਿਹਾ ਮਿੱਠਾ ਘੱਟ ਆ ਬਸ, ਪੱਕ ਦਾ।
ਬਾਕੀ ਸਾਰਾ ਵਧੀਆ ਟੇਸਟੀ ਬਣੇ ਨੇ। ਨਹੀਂ, ਮਿੱਠਾ ਮੈਂ ਲਾਈਟ ਹੀ ਰੱਖਿਆ ਇੰਨਾ ਜ਼ਿਆਦਾ ਗਰਮੀ ਦੇ ਵਿੱਚ ਮਿੱਠਾ ਜਿਹੜਾ ਨਹੀਂ ਵਧੀਆ ਲੱਗਦਾ। ਬਾਕੀ ਆਪਾਂ ਆਪਣੀ ਚੋਇਸ ਨਾਲ ਪਾ ਸਕਦੇ ਹਾਂ ਹਨਾ, ਵੀ ਆਪਾਂ ਨੂੰ ਮਿੱਠਾ ਵੱਧ ਚਾਹੀਦਾ, ਘੱਟ ਪਾਈਦਾ ਚਾਹੀਦਾ, ਬਟ ਮੈਂ ਥੋੜਾ ਲਾਈਟ ਹੀ ਪਾਇਆ ਮਿੱਠਾ। ਤੇ ਹਰਮਨ ਕਹਿੰਦਾ ਟੇਸਟੀ ਬਣੇ ਨੇ ਮੰਮੀ। ਤੇ ਵੀਡੀਓ ਦੇ ਚੱਕਰ ਦੇ ਵਿੱਚ ਤਾਂ ਆਪਾਂ ਤੁਸੀਂ ਪਲੀਜ਼ ਟਰਾਈ ਕਰਕੇ ਦੇਖਿਓ ਵੀ ਲੱਡੂ ਕਿਵੇਂ ਦੇ ਬਣਦੇ ਨੇ ਸੂਜੀ ਦੇ।
ਮੇਰਾ ਕਾਕਾ ਟਰਾਈ ਕਰ, ਇਹਦੇ ਪੁੱਛ ਲਿਆ।
ਠੀਕ ਹੈ ਜੀ।